ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਓਗਰਾ ਦੇ ਲੋਕਾਂ ਨੇ ਸਰਬਸੰਮਤੀ ਨਾਲ ਪਹਿਲੀ ਮਹਿਲਾ ਸਰਪੰਚ ਚੁਣ ਕੇ ਮਿਸਾਲ ਕਾਇਮ ਕੀਤੀ ਹੈ। ਦੱਸ ਦਈਏ, ਰਾਜਨਪ੍ਰੀਤ ਕੌਰ ਨਾਂ ਦੀ ਨੌਜਵਾਨ ਔਰਤ ਨੂੰ ਪਿੰਡ ਵਾਸੀਆਂ ਵੱਲੋਂ ਸਰਪੰਚੀ ਲਈ ਚੁਣਿਆ ਗਿਆ ਤੇ ਉੱਥੇ ਹੀ ਉਸ ਦੇ ਨਾਲ ਦੋ ਹੋਰ ਮਹਿਲਾ ਪੰਚ ਅਤੇ ਤਿੰਨ ਪੁਰਸ਼ ਪੰਚ ਵੀ ਸਰਬਸੰਮਤੀ ਦੇ ਨਾਲ ਚੁਣੇ ਗਏ ਨੇ। ਇੱਥੇ ਇਹ ਵੀ ਦੱਸਣਯੋਗ ਹੈ ਕਿ ਜਦੋਂ ਦੀਆਂ ਪੰਚਾਇਤਾਂ ਬਣ ਰਹੀਆਂ ਨੇ, ਪਿੰਡ ਵਿੱਚ ਜ਼ਿਆਦਾਤਰ ਸਰਬਸੰਮਤੀ ਨਾਲ ਹੀ ਸਰਪੰਚ ਦੀ ਚੋਣ ਕੀਤੀ ਜਾ ਰਹੀ ਹੈ ਤੇ ਸਿਰਫ ਦੋ ਵਾਰ ਚਲੋ ਪਿੰਡ ਵਿੱਚ ਚੋਣਾਂ ਜਿਹੜੀਆਂ ਨੇ ਉਹ ਹੋਈਆਂ ਨੇ। ਤੇ ਇਸ ਦੇ ਨਾਲ ਹੀ ਪਿੰਡ ਦੀ ਇੱਕ ਹੋਰ ਖਾਸੀਅਤ ਹੈ ਕਿ ਇਹ ਪਿੰਡ ਜਿਹੜਾ ਹੈ ਉਹ ਬਿਲਕੁਲ ਨਸ਼ਾ ਮੁਕਤ ਹੈ। ਨਵੀਂ ਬਣੀ ਸਰਪੰਚ ਰਾਜਨਦੀਪ ਕੌਰ ਤੇ ਪੰਚ ਸਲਵਿੰਦਰ ਕੌਰ ਤੇ ਪੰਚ ਰਸ਼ਪਾਲ ਸਿੰਘ ਨੇ ਦੱਸਿਆ ਕਿ ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਜਦੋਂ ਦੀਆਂ ਪੰਚਾਇਤਾਂ ਬਣੀਆਂ ਨੇ, ਉਹਨਾਂ ਦੇ ਪਿੰਡ ਉਗਰਾ ਵਿਖੇ ਸਰਬਸੰਮਤੀ ਨਾਲ ਹੀ ਸਰਪੰਚੀ ਦੀਆਂ ਚੋਣਾਂ ਕੀਤੀਆਂ ਜਾਂਦੀਆਂ ਨੇ। ਸਿਰਫ ਦੋ ਵਾਰ ਹੀ ਚੋਣਾਂ ਕਰਾਉਣ ਦੀ ਲੋੜ ਪਈ ਹੈ। ਨਵੀਂ ਬਣੀ ਸਰਪੰਚ ਰਾਜਨਦੀਪ ਕੌਰ ਨੇ ਦੱਸਿਆ ਕਿ ਪਿੰਡ ਵਿੱਚ ਕੁਝ ਵਿਕਾਸ ਕਾਰਜ ਜਿਹੜੇ ਨੇ ਉਹ ਕਰਵਾਉਣ ਵਾਲੇ ਨੇ, ਜਿਵੇਂ ਪਾਣੀ ਦੇ ਨਿਕਾਸੀ ਦੀ ਸਮੱਸਿਆ, ਸ਼ਮਸ਼ਾਨ ਘਾਟ ਬਣਾਉਣ ਵਾਲਾ ਹੈ ਤੇ ਕੁਝ ਗਲੀਆਂ ਤੇ ਸੜਕਾਂ ਟੁੱਟ ਗਈਆਂ ਨੇ, ਜਿਨ੍ਹਾਂ ਨੂੰ ਤਰਜੀਹ ਦੇ ਆਧਾਰ ਤੇ ਉਹ ਠੀਕ ਕਰਵਾਉਣਗੇ। ਇਸ ਦੇ ਨਾਲ ਹੀ ਪਿੰਡ ਵਾਸੀਆਂ ਅਤੇ ਪੰਚਾਂ ਦੇ ਸਹਿਯੋਗ ਅਤੇ ਸਲਾਹ ਮਸ਼ਵਰੇ ਨਾਲ ਉਹ ਹੁਣ ਕੰਮ ਦੇ ਵਿੱਚ ਜਿਹੜੀ ਹੈ ਉਹ ਰੁੱਝ ਜਾਵੇਗੀ ਤੇ ਪਿੰਡ ਦੇ ਲਈ ਸਾਰੇ ਕੰਮ ਜਿਹੜੇ ਰੁਕੇ ਪਏ ਨੇ ਉਹ ਕਰਵਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਲਵਿੰਦਰ ਕੌਰ ਹੈ, ਮੈਂ ਪਿੰਡ ਓਗਰੇ ਦੀ ਰਹਿਣ ਵਾਲੀ ਹਾਂ। ਅਸੀਂ ਸਾਰਿਆਂ ਨੇ ਸਰਬਸੰਮਤੀ ਨਾਲ ਸਰਪੰਚ ਚੁਣੀ ਹੈ। ਚਲੋ, ਜੋ ਵੀ ਪਿੰਡ ਦਾ ਕੰਮ ਰਹਿੰਦਾ ਕਰਨ ਵਾਲਾ ਉਹ ਕਰਨਗੇ। ਅੱਗੇ ਸਰਪੰਚ ਨੇ ਕਾਫੀ ਕੰਮ ਕੀਤੇ ਨੇ, ਜਿਹੜਾ ਪਹਿਲੇ ਸਰਪੰਚ ਬਣਿਆ ਹੋਇਆ ਸੀ, ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਅਸੀਂ ਇਹਨੂੰ ਸਰਪੰਚ ਬਣਾਇਆ, ਇਹ ਅੱਗੇ ਹੁਣ ਕੰਮ ਵਧੀਆ ਕਰਨ। ਕੰਮ ਸਰ ਇਹ ਹੈਗੇ ਆ ਕਿ ਨਾਲੇ ਵੀ ਸਾਡੇ ਹੈ ਨਹੀਂ ਬਣੇ ਦੇ, ਪਾਣੀ ਨਹੀਂ ਨਿਕਲਦਾ ਹੈਗਾ, ਵੀ ਬਹੁਤ ਪਾਣੀ ਦੀ ਪ੍ਰੋਬਲਮ ਹੈ। ਹੋਰ ਸੜਕਾਂ ਵੀ ਥੋੜ੍ਹੀਆਂ ਵਿੱਚ ਟੁੱਟੀਆਂ ਟੱਟੀਆਂ ਹੈਗੀਆਂ ਵਾ ਤੇ ਉਹ ਵੀ ਬਣਨੀਆਂ ਚਾਹੀਦੀਆਂ ਆ। ਤੇ ਚਲੋ ਹੁਣ ਅਸੀਂ ਇਹਨਾਂ ਨੂੰ ਆਖਾਂਗੇ, ਆਪੇ ਕਰਨਗੇ ਜੇ ਗ੍ਰਾਂਟ ਮਿਲੇਗੀ ਤੇ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆਪਣਾ ਤੇ ਸਰਪੰਚ ਚੁਣੇ ਗਏ, ਕੀ ਕਹਿਣਾ ਚਾਹੁੰਦੇ ਹੋ? ਪੰਚ ਚੁਣੇ ਗਏ ਹੋ।
ਮੇਰਾ ਨਾਮ ਰਛਪਾਲ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਛਪਾਲ ਸਿੰਘ ਹੈ ਜੀ, ਫੌਜੀ ਐਕਸ ਮੈਨ, ਮੈਂ ਫੌਜ ਤੋਂ ਰਿਟਾਇਰ ਹੋਇਆ ਦਾ। ਮਤਲਬ ਸਾਡੇ ਪਿੰਡ 'ਚ ਬੜੇ ਵਧੀਆ ਕੰਮ ਮਤਲਬ ਚੱਲਣ ਡੇ। ਮਤਲਬ ਦੋ ਕੁ ਵਾਰ ਮਤਲਬ ਸਾਡੇ ਪਿੰਡ ਦੇ ਵਿੱਚ ਹੋਇਆ, ਮਤਲਬ ਵੀ ਇਲੈਕਸ਼ਨ ਹੋਏ ਨੇ ਲਗਾਤਾਰ ਹੀ, ਮਤਲਬ ਸਾਡੇ ਚੱਲਣ ਡਿਆ ਕੰਮ, ਮਤਲਬ ਵੀ ਆਪਣੇ ਸਰਬਸੰਮਤੀ ਨਾਲ ਹੀ ਬੜਾ ਵਧੀਆ ਕੰਮ ਚੱਲਣ ਡਿਆ ਪਿੰਡ ਦੇ ਵਿੱਚ। ਤੇ ਬਾਕੀ ਤੁਹਾਨੂੰ ਪਤਾ ਸ਼ਮਸ਼ਾਨ ਘਾਟ ਦਾ ਮਾੜਾ ਹਾਲ ਹੈ, ਸ਼ਮਸ਼ਾਨ ਘਾਟ ਵਾਲਾ ਕੋਈ ਦੇਖਦਾ ਨਹੀਂ। ਤੇ ਬਾਕੀ ਪਿੰਡ ਦੀਆਂ ਗਲੀਆਂ ਵੀ ਹੈਗੀਆਂ ਬਣਨ ਵਾਲੀਆਂ। ਤੇ ਬਾਕੀ ਹੋਰ ਆਪਣੇ ਤੁਸੀਂ ਦੇਖ ਲਓ ਅੱਗੇ ਮਤਲਬ ਵੀ ਹੈਂ। ਤੇ ਸਾਡਾ ਕਹਿਣ ਦਾ ਮਤਲਬ ਇਹੀ ਹੈ, ਕਿਉਂ ਜੀ, ਪਾਣੀ ਦਾ ਨਿਕਾਸ ਸਾਡੇ ਆ, ਇੱਕ ਨਾਲਾ ਜਾਂਦਾ ਪਰੇ ਨੂੰ ਛੱਪੜ ਨੂੰ, ਉਹ ਪਾਣੀ ਦਾ ਨਿਕਾਸ ਹੈ ਨਹੀਂ ਵੈਸੇ ਇੱਥੇ।
ਤੇ ਉਹ ਨਿਕਾਸ ਮਤਲਬ ਵੀ ਕਿਸੇ ਤਰੀਕੇ ਨਾਲ ਕੱਢਿਆ ਜਾਵੇ ਇਹਦਾ ਪੂਰੇ ਪਿੰਡ ਦਾ ਪਾਣੀ। ਹਾਂ।
5 ਲੱਖ ਦੀ ਗ੍ਰਾਂਟ ਮਿਲ ਰਹੀ ਹੈ, ਉਹਦੇ ਨਾਲ ਕਿਹੜੇ ਕਿਹੜੇ ਇਹ ਤੇ ਹੋਣਗੇ, ਹੋਰ ਕਿਹੜੇ ਕੰਮ ਲੱਗੀ?
ਨਹੀਂ, ਕੰਮ ਤੇ ਫਿਰ ਉਹ ਜਦੋਂ 5 ਲੱਖ ਗ੍ਰਾਂਟ ਦੇਗੀ ਸਰਕਾਰ ਤੇ ਫੇਰ ਹੀ ਭਗਵੰਤ ਮਾਨ ਨੂੰ ਅਸੀਂ ਆਖਾਂਗੇ ਵੀ ਉਹ ਗ੍ਰਾਂਟ ਦਿੱਤੀ, ਅਸੀਂ ਇਹ ਕੰਮ ਕੀਤੇ ਨੇ।
ਪੰਜਾਬ 'ਚ ਨਸ਼ੇ ਦੇ ਨਾਲ ਨੌਜਵਾਨਾਂ ਦਾ ਬੁਰਾ ਹਾਲ ਹੈ, ਨਸ਼ੇ ਨਾਲ ਪੀੜਤ ਹੈ। ਪਿੰਡ 'ਚ ਵੀ ਇਹੋ ਜਿਹੀ ਸਮੱਸਿਆ ਹੈਗੀ ਹੈ ਕੋਈ ਤੇ ਹੈਗੀ ਹੈ ਤੇ ਉਸ ਨੂੰ ਸੋਲਵ ਕਰਨ ਲਈ ਕੀ ਕਰੋਗੇ?
ਨਸ਼ੇ ਤੇ ਦੇਖੋ ਜੀ, ਨਸ਼ੇ ਤੇ ਪੁਲਿਸ ਹੀ ਬੰਦ ਕਰਾ ਸਕਦੀ ਹੈ, ਨਸ਼ਾ ਤਾਂ ਅਸੀਂ ਨਹੀਂ ਕਰਾ ਸਕਦੇ ਬੰਦ।
ਪਤਾ ਤੇ ਹੁੰਦਾ ਪਿੰਡ 'ਚ ਨਸ਼ੇ ਦਾ?
ਨਹੀਂ, ਸਾਡੇ ਪਿੰਡ 'ਚ ਕੋਈ ਇਹੋ ਜਿਹਾ ਕੰਮ ਸਾਡੇ ਪਿੰਡ 'ਚ ਨਹੀਂ ਗਾ। ਇਹ ਬਿਲਕੁਲ ਜ਼ੀਰੋ ਕੰਮ ਸਾਡੇ ਪਿੰਡ ਵਿੱਚ ਆ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਨਪ੍ਰੀਤ ਕੌਰ, ਪਿੰਡ ਓਗਰਾ ਦੀ ਰਹਿਣ ਵਾਲੀ ਹਾਂ, ਜੋ ਕਿ ਮੈਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ ਹੈ। ਤੇ ਮੈਂ ਚਾਹੁੰਦੀ ਹਾਂ ਕਿ ਜੋ ਵੀ ਮੇਰੇ ਪਿੰਡ ਵਿੱਚ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਸਰਕਾਰ ਗ੍ਰਾਂਟ ਦੇਵੇ ਤੇ ਮੈਂ ਆਪਣੇ ਪਿੰਡ ਨੂੰ ਚੰਗਾ ਬਣਾਵਾਂ। ਜੋ ਵੀ ਪਿੰਡ ਵਿੱਚ ਸਮੱਸਿਆਵਾਂ ਪਹਿਲਾਂ ਇਹ ਆ ਕਿ ਪਹਿਲਾਂ ਤੇ ਗੁਰਦੁਆਰੇ ਦੀ ਜਿਹੜੀ ਆ ਗਲੀ ਆ, ਉਹਨੂੰ ਪਹਿਲਾਂ ਬਣਵਾਵਾਂਗੇ। ਤੇ ਫਿਰ ਜੋ ਵੀ ਪਿੰਡ ਦੇ ਵਿੱਚ ਪਾਣੀ ਦਾ ਨਿਕਾਸ ਦੀ ਵੀ ਬੜੀ ਪਰੇਸ਼ਾਨੀ ਆ ਪਿੰਡਾਂ ਵਾਲਿਆਂ ਨੂੰ, ਜੋ ਕਿ ਅਸੀਂ ਆਪਣੇ ਗੇਟ ਦੇ ਅੱਗੇ ਟੋਏ ਕੱਢ ਕੱਢ ਕੇ ਪਾਣੀ ਉਹਦੇ ਵਿੱਚ ਸਾਰਾ ਜਾਂਦਾ ਏ ਤੇ ਉਹ ਸਾਨੂੰ ਬਾਅਦ ਵਿੱਚ ਮੋਟਰਾਂ ਲਗਾ ਕੇ ਬਾਹਰ ਨੂੰ ਸੁੱਟਣਾ ਪੈਂਦਾ ਏ ਸੜਕ ਉੱਪਰ। ਤੇ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਪਿੰਡ ਦੇ ਨਾਲੇ ਆ, ਪਿੰਡ ਦਾ ਨਿਕਾਸ ਆ, ਪਿੰਡਾਂ ਵਾਸਤੇ ਜੋ ਵੀ ਸਾਨੂੰ ਸਰਕਾਰ ਜਿਹੜੀ ਆ ਕਿ ਉਹ ਗ੍ਰਾਂਟ ਦੇਵੇ ਤੇ ਅਸੀਂ ਪਿੰਡ ਦਾ ਨਿਕਾਸ ਦਾ ਹੱਲ ਕਰੀਏ। ਹੋਰ ਵੀ ਇੱਕ ਸਾਡੇ ਨਾ ਸ਼ਮਸ਼ਾਨ ਘਾਟ ਹੈ, ਉਹਦੀ ਵੀ ਬੜੀ ਪਿੰਡ ਵਿੱਚ ਤੰਗੀ ਆ, ਮਤਲਬ ਕੋਈ ਵੀ ਉੱਥੇ ਉੱਦਾਂ ਵਧੀਆ ਨਹੀਂ ਬਣਿਆ। ਤੇ ਜੋ ਵੀ ਮਤਲਬ ਸਾਨੂੰ ਗ੍ਰਾਂਟ ਮਿਲੇ ਤੇ ਫਿਰ ਅਸੀਂ ਜਿਹੜਾ ਵੀ ਸ਼ਮਸ਼ਾਨ ਘਾਟ ਵਧੀਆ ਬਣਾ ਸਕੀਏ ਉੱਥੇ। ਖੁਸ਼ੀ ਤੇ ਬਹੁਤ ਆ, ਜੋ ਵੀ ਸਰਪੰਚ ਨੇ, ਚਲੋ ਸਰਪੰਚ ਨੂੰ ਜੋ ਵੀ ਪਿੰਡਾਂ ਵਾਲਿਆਂ ਨੇ ਸੋਚ ਕੇ ਬਣਾਇਆ ਹੈ ਕਿ ਪਿੰਡਾਂ ਦੇ ਜੋ ਵੀ ਪਿੰਡ ਵਿੱਚ ਕੰਮ ਕਰਨ ਵਾਲੇ ਆ, ਵਧੀਆ ਵਧੀਆ ਬਣਨ ਤੇ ਅਸੀਂ ਉਹਨਾਂ ਦਾ ਹੱਲ ਕਰੀਏ।
ਪਹਿਲੇ ਜਿਹੜੇ ਸਰਪੰਚ ਸੀ, ਉਹਨਾਂ ਵੱਲੋਂ ਠੀਕ ਕੰਮ ਕੀਤੇ ਗਏ?
ਹਾਂਜੀ, ਉਹਨਾਂ ਨੇ ਪਹਿਲਾਂ ਠੀਕ ਕੀਤੇ ਸੀ ਉਹੀ। ਹਾਂਜੀ, ਪੂਰੀ ਸਹਿਮਤੀ ਆ।